ਜਦੋਂ ਤੁਸੀਂ ਇਹਨਾਂ ਟਰੈਕਾਂ ਉੱਤੋਂ ਦੀ ਗੁਜ਼ਰੋਗੇ ਤਾਂ ਤੁਹਾਡੇ ਮਨ ਵਿੱਚ ਮੌਤ ਦਾ ਖਿਆਲ ਜ਼ਰੂਰ ਆਵੇਗਾ। ਇਹਨਾਂ ਵਿੱਚੋਂ ਕੋਈ ਟਰੈਕ ਏਅਰਪੋਰਟ ਦੇ ਰਨਵੇ ਵਿੱਚ ਦੀ ਗੁਜ਼ਰਦਾ ਹੈ ਤੇ ਕੋਈ ਭਰੇ ਬਾਜ਼ਾਰ ਵਿੱਚੋਂ ਦੀ ਗੁਜ਼ਰਦਾ ਹੈ ਤੇ ਕੋਈ ਟਰੈਕ ਸਮੁੰਦਰ ਦੇ ਉੱਪਰ ਦੀ ਗੁਜ਼ਰਦਾ ਹੈ। ਚਲੋ ਆਜੋ ਦੋਸਤੋ, ਤੁਹਾਨੂੰ ਦੱਸਦੇ ਹਾਂ ਦੁਨੀਆ ਦੇ 10 ਸਭ ਤੋਂ ਖਤਰਨਾਕ ਰੇਲਵੇ ਟਰੈਕਾਂ ਬਾਰੇ। 10ਵੇਂ ਨੰਬਰ ਉੱਪਰ ਆਉਂਦਾ ਹੈ ਡੈਵਿਲਸ ਨੋਜ਼ ਟ੍ਰੇਨ ਟਰੈਕ। ਇਹ ਟਰੈਕ 12 ਕਿਲੋਮੀਟਰ ਲੰਬਾ ਹੈ, ਜੋ ਕਿ ਇੱਕ ਪਹਾੜ ਦੇ ਉੱਪਰ ਬਣਿਆ ਹੋਇਆ ਹੈ। ਇਸ ਨੂੰ ਬਣਾਉਣ ਵੇਲੇ ਬਹੁਤ ਵਰਕਰਾਂ ਦੀ ਪਹਾੜ ਤੋਂ ਡਿੱਗਣ ਕਰਕੇ ਮੌਤ ਵੀ ਹੋ ਗਈ ਸੀ। ਇਹ ਟਰੈਕ 1902 ਦੇ ਵਿੱਚ ਬਣਿਆ ਸੀ। ਇਸ ਦੇ ਬਹੁਤ ਜ਼ਿਆਦਾ ਖਤਰਨਾਕ ਹੋਣ ਕਰਕੇ ਹੀ ਇਸ ਦਾ ਨਾਂ ਡੈਵਿਲਸ ਨੋਜ਼ ਟ੍ਰੇਨ ਟਰੈਕ ਰੱਖਿਆ ਗਿਆ ਸੀ, ਜਿਸ ਨੂੰ ਪੰਜਾਬੀ ਵਿੱਚ ਸ਼ੈਤਾਨ ਦਾ ਨੱਕ ਕਿਹਾ ਜਾਂਦਾ ਹੈ। ਇਹ ਟਰੈਕ ਦੀ ਉਚਾਈ ਧਰਤੀ ਤੋਂ 9000 ਫੁੱਟ ਤੋਂ ਵੀ ਜ਼ਿਆਦਾ ਉੱਪਰ ਪਹੁੰਚ ਜਾਂਦੀ ਹੈ। ਤਾਂ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਲਓ, ਜਦੋਂ ਇੰਨੀ ਉਚਾਈ ਉੱਪਰ ਦੀ ਟ੍ਰੇਨ ਗੁਜ਼ਰਦੀ ਹੋਵੇਗੀ ਤਾਂ ਯਾਤਰੀਆਂ ਦੇ ਦਿਲ ਉੱਤੇ ਕੀ ਬੀਤਦੀ ਹੋਵੇਗੀ। 9ਵੇਂ ਨੰਬਰ ਤੇ ਟਰੈਕ ਆਉਂਦਾ ਹੈ ਨਿਊ ਮੈਕਸੀਕੋ ਦੇ ਵਿੱਚ। ਇਹ ਅਮਰੀਕਾ ਦਾ ਰੇਲਵੇ ਰੂਟ ਬਹੁਤ ਜ਼ਿਆਦਾ ਪੁਰਾਣਾ ਹੈ। ਇਹ ਬਹੁਤ ਹੀ ਉੱਚੀ ਰੇਲਵੇ ਲਾਈਨ ਹੈ ਜੋ ਰੌਕੀ ਪਰਬਤਮਾਲਾ ਵਿੱਚ ਦੀ ਗੁਜ਼ਰਦੀ ਹੈ। ਜ਼ਿਆਦਾ ਉਚਾਈ ਹੋਣ ਕਾਰਨ ਇੱਥੇ ਸਿਰਫ ਸਟੀਮ ਅਤੇ ਕੋਲੇ ਵਾਲੀਆਂ ਗੱਡੀਆਂ ਹੀ ਚੱਲਦੀਆਂ ਹਨ। ਤੇ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਇਸ ਟਰੈਕ ਨੂੰ 9 ਮਹੀਨਿਆਂ ਵਿੱਚ ਹੀ ਤਿਆਰ ਕਰ ਦਿੱਤਾ ਗਿਆ ਸੀ। 8ਵੇਂ ਨੰਬਰ ਦਾ ਟਰੈਕ ਆਉਂਦਾ ਹੈ ਅਰਜਨਟੀਨਾ ਦੇ ਵਿੱਚ। ਅਰਜਨਟੀਨਾ ਦੇ ਵਿੱਚ ਬਣਿਆ ਇਹ ਟਰੈਕ ਦੁਨੀਆ ਭਰ ਦੇ ਖਤਰਨਾਕ ਟਰੈਕਾਂ ਦੇ ਵਿੱਚੋਂ ਇੱਕ ਹੈ। ਇਹ ਟਰੈਕ 1948 ਦੇ ਵਿੱਚ ਬਣਿਆ ਤੇ ਇਸ ਨੂੰ ਬਣਨ ਵਿੱਚ 27 ਸਾਲ ਲੱਗ ਗਏ ਸੀ। ਇਹ ਜ਼ਮੀਨ ਤੋਂ 4220 ਫੁੱਟ ਉੱਚਾ ਹੈ ਤੇ ਇਸ ਨੂੰ ਟ੍ਰੇਨ ਆਫ ਕਲਾਊਡਸ ਵੀ ਕਿਹਾ ਜਾਂਦਾ ਹੈ। ਇਹ ਟਰੈਕ 21 ਸੁਰੰਗਾਂ ਦੇ ਵਿੱਚ ਦੀ ਗੁਜ਼ਰਦਾ ਹੈ ਤੇ 13 ਪੁਲਾਂ ਉੱਪਰ ਦੀ ਗੁਜ਼ਰਦਾ ਹੈ ਤੇ ਇਸ ਟਰੈਕ ਦੀ ਹਰ ਰੋਜ਼ ਜਾਂਚ ਵੀ ਕੀਤੀ ਜਾਂਦੀ ਹੈ ਕਿਉਂਕਿ ਇਹ ਬਹੁਤ ਜ਼ਿਆਦਾ ਉੱਚਾ ਹੈ। ਸੱਤਵਾਂ ਟਰੈਕ ਆਉਂਦਾ ਹੈ ਅਲਾਸਕਾ USA ਦੇ ਵਿੱਚ। ਇਹ ਟਰੈਕ ਤਕਰੀਬਨ 180 ਕਿਲੋਮੀਟਰ ਲੰਬਾ ਹੈ। ਇਹ ਟਰੈਕ ਕੈਨੇਡਾ ਤੇ ਅਮਰੀਕਾ ਦੀ ਅਟੁੱਟ ਦੋਸਤੀ ਦਾ ਵੀ ਕਾਰਨ ਦੱਸਿਆ ਜਾਂਦਾ ਹੈ ਤੇ ਇੱਕ ਵਧੀਆ ਗੱਲ ਇਹ ਹੈ ਕਿ ਇਸ ਟਰੈਕ ਉੱਪਰ ਅੱਜ ਤੱਕ ਕੋਈ ਵੀ ਹਾਦਸਾ ਨਹੀਂ ਹੋਇਆ। ਅਗਲਾ ਟਰੈਕ, ਛੇਵਾਂ ਟਰੈਕ ਵੀ USA ਦੇ ਵਿੱਚ ਹੀ ਆਉਂਦਾ ਹੈ। ਇਹ ਟਰੈਕ ਕੋਲੋਰਾਡੋ ਦੇ ਵਿੱਚ ਬਣਿਆ ਹੈ। ਇਹ ਟਰੈਕ ਦੇ ਮੋੜ ਬਹੁਤ ਤਿੱਖੇ ਹਨ, ਇਸ ਕਰਕੇ ਡਰਾਈਵਰ ਇਸ ਨੂੰ ਬਹੁਤ ਹੌਲੀ ਕਰਕੇ ਮੋੜਦੇ ਹਨ। ਇਹ ਟਰੈਕ 1887 ਦੇ ਵਿੱਚ ਤਿਆਰ ਹੋ ਗਿਆ ਸੀ, ਪਰ ਕੁਝ ਹਾਦਸਿਆਂ ਕਾਰਨ ਇਸ ਨੂੰ 1947 ਦੇ ਵਿੱਚ ਬੰਦ ਕਰ ਦਿੱਤਾ ਗਿਆ ਤੇ ਫਿਰ ਕੁਝ ਮੁਰੰਮਤ ਕਰਨ ਤੋਂ ਬਾਅਦ 1984 ਦੇ ਵਿੱਚ ਇਸ ਨੂੰ ਦੁਬਾਰਾ ਖੋਲ੍ਹ ਦਿੱਤਾ ਗਿਆ। ਇਹ ਟਰੈਕ ਸਿਰਫ 6 ਕਿਲੋਮੀਟਰ ਹੀ ਲੰਬਾ ਹੈ, ਪਰ ਹੈਰਾਨੀਜਨਕ ਗੱਲ ਇਹ ਹੈ ਕਿ ਇਸ ਨੂੰ ਪੂਰਾ ਕਰਨ ਵਿੱਚ ਟ੍ਰੇਨ ਨੂੰ ਪੌਣਾ ਘੰਟਾ ਲੱਗ ਜਾਂਦਾ ਹੈ, ਕਿਉਂਕਿ ਟ੍ਰੇਨ ਬਹੁਤ ਹੌਲੀ ਚੱਲਦੀ ਹੈ ਤੇ ਰਾਹ ਵੀ ਬਹੁਤ ਖਤਰਨਾਕ ਹੈ।
ਪੰਜਵਾਂ ਟਰੈਕ ਚੇਨਈ ਦੇ ਵਿੱਚ ਆਉਂਦਾ ਹੈ। ਇਹ ਟਰੈਕ ਸਮੁੰਦਰ ਦੇ ਵਿੱਚੋਂ ਦੀ ਹੋ ਕੇ ਗੁਜ਼ਰਦਾ ਹੈ। ਇਹ ਪੁਲ ਦੀ ਲੰਬਾਈ ਤਕਰੀਬਨ 2 ਕਿਲੋਮੀਟਰ ਲੰਬੀ ਹੈ। ਇਹਦਾ ਕੰਮ 1911 ਦੇ ਵਿੱਚ ਸ਼ੁਰੂ ਕੀਤਾ ਗਿਆ ਸੀ ਤੇ 24 ਫਰਵਰੀ 1914 ਦੇ ਵਿੱਚ ਇਹ ਬਣ ਕੇ ਤਿਆਰ ਹੋ ਗਿਆ ਸੀ। ਇਹ ਭਾਰਤ ਦਾ ਦੂਸਰਾ ਸਭ ਤੋਂ ਲੰਬਾ ਪੁਲ ਹੈ। ਜਦੋਂ ਬਹੁਤ ਜ਼ਿਆਦਾ ਤੇਜ਼ ਹਵਾ ਚੱਲਣ ਲੱਗ ਜਾਂਦੀ ਹੈ ਤਾਂ ਇਸ ਦਾ ਸਫ਼ਰ ਬਹੁਤ ਜ਼ਿਆਦਾ ਖਤਰਨਾਕ ਹੋ ਜਾਂਦਾ ਹੈ। ਚੌਥਾ ਪੁਲ ਆਉਂਦਾ ਹੈ ਜਾਪਾਨ ਦੇ ਵਿੱਚ। ਇਹ ਟਰੈਕ ਇਸ ਲਈ ਬਹੁਤ ਖਤਰਨਾਕ ਹੈ ਕਿਉਂਕਿ ਇਹ ਟਰੈਕ ਜਵਾਲਾਮੁਖੀ ਦੇ ਉੱਪਰ ਦੀ ਗੁਜ਼ਰਦਾ ਹੈ। ਜੇਕਰ ਇੱਕ ਵਾਰ ਜਵਾਲਾਮੁਖੀ ਫਟ ਗਈ ਤਾਂ ਟ੍ਰੇਨ ਅਤੇ ਯਾਤਰੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਵੇਗਾ। ਤੀਜਾ ਟਰੈਕ ਆਉਂਦਾ ਹੈ ਥਾਈਲੈਂਡ ਦੇ ਵਿੱਚ। ਇਹ ਟਰੈਕ ਭਰੇ ਬਾਜ਼ਾਰ ਵਿੱਚ ਦੀ ਹੋ ਕੇ ਗੁਜ਼ਰਦਾ ਹੈ। ਇਹ ਟਰੈਕ ਦੇ ਉੱਪਰ ਦੀ ਸਿਰਫ ਦੋ ਵਾਰ ਟ੍ਰੇਨ ਗੁਜ਼ਰਦੀ ਹੈ, ਸ਼ਾਮ ਨੂੰ 4 ਵਜੇ ਅਤੇ 6 ਵਜੇ। ਤੇ ਲੋਕਾਂ ਨੇ ਇਸ ਟਰੈਕ ਉੱਪਰ ਆਪਣੀਆਂ ਦੁਕਾਨਾਂ ਵੀ ਲਗਾ ਰੱਖੀਆਂ ਹਨ। ਜਦੋਂ ਇੱਥੋਂ ਦੀ ਟ੍ਰੇਨ ਗੁਜ਼ਰਦੀ ਹੈ ਤਾਂ ਲੋਕ ਆਪਣਾ ਸਮਾਨ ਉਹ ਟਰੈਕ ਉੱਪਰੋਂ ਹਟਾ ਲੈਂਦੇ ਹਨ ਤੇ ਟ੍ਰੇਨ ਲੰਘਣ ਤੋਂ ਬਾਅਦ ਦੁਬਾਰਾ ਉਸ ਨੂੰ ਉਵੇਂ ਜਿਵੇਂ ਹੀ ਕਰ ਦਿੰਦੇ ਹਨ। ਟ੍ਰੇਨ ਅਤੇ ਲੋਕਾਂ ਵਿਚਕਾਰ ਦੂਰੀ ਸਿਰਫ 1 ਫੁੱਟ ਦੀ ਹੀ ਹੁੰਦੀ ਹੈ। ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਟਰੈਕ ਕਿੰਨਾ ਖਤਰਨਾਕ ਹੈ। ਦੂਸਰੇ ਨੰਬਰ ਤੇ ਟਰੈਕ ਆਉਂਦਾ ਹੈ ਨਿਊਜ਼ੀਲੈਂਡ ਦੇ ਵਿੱਚ। ਇਹ ਟਰੈਕ ਏਅਰਪੋਰਟ ਦੇ ਰਨਵੇ ਉੱਪਰ ਦੀ ਗੁਜ਼ਰਦਾ ਹੈ। ਜਦੋਂ ਟ੍ਰੇਨਾਂ ਇਸ ਟਰੈਕ ਉੱਪਰ ਦੀ ਗੁਜ਼ਰਦੀਆਂ ਹਨ ਤਾਂ ਉਹਨਾਂ ਨੂੰ ਪਹਿਲਾਂ ਏਅਰਪੋਰਟ ਦੇ ਕੰਟਰੋਲ ਰੂਮ ਕੋਲੋਂ ਇਜਾਜ਼ਤ ਲੈਣੀ ਪੈਂਦੀ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਹਵਾਈ ਅੱਡੇ ਦੇ ਉੱਪਰ ਦੀ ਇੱਕ ਸਟੀਮ ਟ੍ਰੇਨ ਗੁਜ਼ਰਦੀ ਹੈ। ਪਹਿਲੇ ਨੰਬਰ ਤੇ ਟਰੈਕ ਆਉਂਦਾ ਹੈ ਥਾਈਲੈਂਡ ਦੇ ਵਿੱਚ। ਇਹ ਟਰੈਕ ਤਕਰੀਬਨ 415 ਕਿਲੋਮੀਟਰ ਲੰਬਾ ਹੈ। ਇਹ ਟਰੈਕ ਨੂੰ 1947 ਦੇ ਵਿੱਚ ਬੰਦ ਕਰ ਦਿੱਤਾ ਗਿਆ ਸੀ ਤੇ ਇਸ ਦਾ ਕਾਰਨ ਜਾਣ ਕੇ ਤੁਹਾਡੀ ਰੂਹ ਕੰਬ ਉੱਠੇਗੀ। ਇਹ ਟਰੈਕ ਨੂੰ ਬਣਾਉਂਦੇ ਹੋਏ ਤਕਰੀਬਨ 90,000 ਤੋਂ ਵੀ ਜ਼ਿਆਦਾ ਮਜ਼ਦੂਰਾਂ ਦੀ ਮੌਤ ਹੋ ਗਈ ਸੀ, ਕਿਉਂਕਿ ਟਰੈਕ ਬਣਾਉਂਦੇ ਸਮੇਂ ਉਹ ਨਦੀ ਦੇ ਵਿੱਚ ਡਿੱਗ ਗਏ ਸੀ। ਤੇ ਤਕਰੀਬਨ 10 ਸਾਲ ਬਾਅਦ 1957 ਦੇ ਵਿੱਚ ਇਸ ਟਰੈਕ ਨੂੰ ਫੇਰ ਖੋਲ੍ਹ ਦਿੱਤਾ ਗਿਆ। ਤੇ ਦੋਸਤੋ, ਇਹੀ ਸੀ ਦੁਨੀਆ ਦੇ 10 ਸਭ ਤੋਂ ਖਤਰਨਾਕ ਰੇਲਵੇ ਟਰੈਕ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।